ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਮੈਂ ਤੁਹਾਡਾ ਆਪਣਾ ਅਮਨ ਨੌਦਾ ਤੇ ਮੇਰੇ ਨਾਲ ਮੇਰੇ ਵੱਡੇ ਵੀਰ ਸਰਦਾਰ ਬੂਟਾ ਸਿੰਘ ਜੀ ਪੰਦੋਹਲ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਇੱਕ ਕਵਿਤਾ ਪੇਸ਼ ਕਰ ਰਿਹਾ ਹਾਂ। ਉਮੀਦ ਆ ਤੁਹਾਨੂੰ ਜ਼ਰੂਰ ਪਸੰਦ ਆਊ।
ਓ ਗੁਰੂ ਅਰਜਨ ਸਤਿਗੁਰ ਪਿਆਰੇ, ਭਾਨੀ ਜੀ ਦੇ ਰਾਜ ਦੁਲਾਰੇ, ਕੀਤੇ ਕਾਜ ਜਿਨ੍ਹਾਂ ਨੇ ਨਿਆਰੇ, ਨਾਲ ਜਾਨ ਧਰਮ ਤੋਂ ਵਾਰੀ ਐ। ਗੁਰੂ ਅਰਜਨ ਸਤਿਗੁਰ ਪਿਆਰੇ ਨੂੰ ਮੇਰੀ ਨਮਸਕਾਰ ਲੱਖ ਵਾਰੀ ਐ।
ਗੁਰੂ ਰਾਮਦਾਸ ਘਰ ਆ ਕੇ, ਗੋਇੰਦਵਾਲ ਜਨਮ ਜੀ ਪਾ ਕੇ, ਬੀਬੀ ਭਾਨੀ ਮਾਤ ਬਣਾ ਕੇ, ਜਿਨ੍ਹਾਂ ਕੁੱਲ ਲੁਕਾਈ ਤਾਰੀ ਐ। ਗੁਰੂ ਅਰਜਨ ਸਤਿਗੁਰ ਪਿਆਰੇ ਨੂੰ ਮੇਰੀ ਨਮਸਕਾਰ ਲੱਖ ਵਾਰੀ ਐ।
ਓ ਮਾਤਾ ਗੰਗਾ ਮਿਓ ਪਿੰਡ ਜਾਈ, ਨਾਲ ਸਤਿਗੁਰ ਸੀ ਪ੍ਰਣਾਈ, ਗੁਰਾਂ ਸ਼ਾਦੀ ਆਣ ਰਚਾਈ, ਹਰ ਗੋਬਿੰਦ ਦੀ ਮਾਤ ਦੁਲਾਰੀ ਐ। ਗੁਰੂ ਅਰਜਨ ਸਤਿਗੁਰ ਪਿਆਰੇ ਨੂੰ ਮੇਰੀ ਨਮਸਕਾਰ ਲੱਖ ਵਾਰੀ ਐ।
ਗੁਰਾਂ ਪੁੰਨ ਦਾ ਕਾਜ ਕਮਾਇਆ ਸੀ, ਆਦਿ ਗ੍ਰੰਥ ਲਿਖਵਾਇਆ, ਸੰਪਾਦਨ ਆਪ ਕਰਾਇਆ, ਬਾਣੀ ਸ਼ਾਮਲ ਕੀਤੀ ਪਿਆਰੀ ਐ। ਗੁਰੂ ਅਰਜਨ ਸਤਿਗੁਰ ਪਿਆਰੇ ਨੂੰ ਮੇਰੀ ਨਮਸਕਾਰ ਲੱਖ ਵਾਰੀ ਐ।
ਉਹ ਸਾਂਝੀਵਾਲਤਾ ਦਾ ਜੋ ਘਰ ਹੈ, ਹਰਮੰਦਰ ਜੀ ਦਾ ਜੋ ਦਰ ਹੈ, ਜਿੱਥੇ ਨਹੀਂ ਕਿਸੇ ਨੂੰ ਡਰ ਹੈ, ਗੁਰਾਂ ਨੀਂਵ ਰਖਾਈ ਨਿਆਰੀ ਐ। ਗੁਰੂ ਅਰਜਨ ਸਤਿਗੁਰ ਪਿਆਰੇ ਨੂੰ ਮੇਰੀ ਨਮਸਕਾਰ ਲੱਖ ਵਾਰੀ ਐ।
ਚੰਦੂ ਪਾਪੀ ਕਹਿਰ ਕਮਾਇਆ, ਜਹਾਂਗੀਰ ਨੂੰ ਮੋਹਰਾ ਬਣਾਇਆ, ਸਤਿਗੁਰ ਨੂੰ ਸ਼ਹੀਦ ਕਰਾਇਆ, ਇਹਨਾਂ ਖੱਟਿਆ ਪਾਪ ਜੋ ਭਾਰੀ ਐ। ਗੁਰੂ ਅਰਜਨ ਸਤਿਗੁਰ ਪਿਆਰੇ ਨੂੰ ਮੇਰੀ ਨਮਸਕਾਰ ਲੱਖ ਵਾਰੀ ਐ। ਗੁਰੂ ਅਰਜਨ ਸਤਿਗੁਰ ਪਿਆਰੇ ਨੂੰ ਮੇਰੀ ਨਮਸਕਾਰ ਲੱਖ ਵਾਰੀ ਐ। ਸਾਰਿਆਂ ਦਾ ਧੰਨਵਾਦ ਜੀ। ਜੇ ਚੰਗਾ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।